ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਜਥੇਦਾਰ ਬੂਟਾ ਸਿੰਘ ਰਣਸੀਹ, ਕਾਰਜਕਾਰੀ ਪ੍ਰਧਾਨ, ਯੂਨਾਈਟਿਡ ਅਕਾਲੀ ਦਲ। ਮੈਂ ਪੰਜਾਬ ਵਾਸੀਆਂ ਨੂੰ ਅਪੀਲ ਕਰਨੀ ਚਾਹੁੰਦਾ ਹਾਂ ਕਿ ਜਿਹੜੀਆਂ ਚੌਦਾਂ ਤਰੀਕ ਨੂੰ ਜ਼ਿਲ੍ਹਾ ਪ੍ਰੀਸ਼ਦ, ਬਲਾਕ ਸੰਮਤੀ ਦੀਆਂ ਚੋਣਾਂ ਆ ਰਹੀਆਂ ਹਨ, ਭਾਵੇਂ ਸਰਕਾਰ ਨੇ ਇੱਕ ਦਿਨ ਪਹਿਲਾਂ ਐਲਾਨ ਕੀਤਾ ਕਿ ਅਸੀਂ ਚੋਣਾਂ ਜਿੱਤ ਲਈਏ, ਪਰ ਫਿਰ ਵੀ ਸਾਰੇ ਜਿਹੜੀਆਂ ਪਾਰਟੀਆਂ ਜਾਂ ਸਮਾਜ ਸੇਵੀ ਜਥੇਬੰਦੀਆਂ, ਸਾਰਿਆਂ ਨੂੰ ਇਹ 'ਚ ਹਿੱਸਾ ਲੈਣਾ ਚਾਹੀਦਾ, ਤਾਂ ਕਿਉਂਕਿ ਪੰਚਾਇਤ ਅਸਲ ਵਿੱਚ ਰੀੜ੍ਹ ਦੀ ਹੱਡੀ ਆ। ਪੰਚਾਇਤ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਉਹ ਫੰਡ ਮੁਹੱਈਆ ਕਰਨ 'ਚ ਆਪਦੇ ਇਲਾਕੇ ਦੀ ਚੜ੍ਹਦੀ ਕਲਾ ਲਈ ਕੰਮ ਕਰਦੀਆਂ। ਸਾਨੂੰ ਚੰਗੇ ਬੰਦੇ ਅੱਗੇ ਲਿਆਉਣੇ ਚਾਹੀਦੇ ਆ ਔਰ ਸਾਨੂੰ ਪਾਰਟੀ ਪੱਧਰ ਤੋਂ ਉੱਪਰ ਉੱਠ ਕੇ ਚੰਗੇ ਬੰਦਿਆਂ ਦੀ ਪਛਾਣ ਕਰਨੀ ਪਊ ਪੰਜਾਬ ਬਚਾਉਣ ਦੀ ਖਾਤਰ, ਨਹੀਂ ਵਰਨਾ ਜੇ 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 ਚੰਗੇ ਬੰਦੇ ਅੱਗੇ ਨਾ ਆਏ ਤੇ ਫੇਰ ਪੰਜਾਬ ਦਾ ਨੁਕਸਾਨ ਹੋਊ। ਤੇ ਇੱਕ ਮੈਂ ਬੇਨਤੀ ਇਹ ਕਰਦਾ, ਇਹਨਾਂ ਵੋਟਾਂ 'ਚ ਨਾ ਕੋਈ ਸ਼ਰਾਬ ਚਲਾਵੇ, ਨਾ ਕੋਈ ਨਸ਼ੇ ਚਲਾਵੇ ਤੇ ਨਾ ਕੋਈ ਲੜਾਈ ਕਰੇ। ਇਹ ਭਾਈਚਾਰਕ ਵੋਟਾਂ ਚੌਦਾਂ ਤਰੀਕ ਨੂੰ ਨਿਬੜ ਜਾਣੀਆਂ ਤੇ ਵੋਟਾਂ ਨੇ ਸਾਨੂੰ ਮਾਰਤਾ। ਵਾਰੀ-ਵਾਰੀ ਵੋਟਾਂ ਛੇ ਮਹੀਨੇ ਵਧਾਈਆਂ ਰਹਿੰਦਾ, ਸਾਡਾ ਭਾਈਚਾਰਾ ਉਖੜਦਾ ਰਹਿੰਦਾ। ਇਸ ਕਰਕੇ ਸਾਰੀ ਪੰਜਾਬ ਵਾਸੀਆਂ ਨੂੰ ਅਪੀਲ ਕਰਦਾ ਕਿ ਲੜਾਈ ਪੜਾਈ ਤੋਂ ਉੱਪਰ ਉੱਠ ਕੇ ਲੋਕਤੰਤਰ ਦੇ ਸਹੀ ਇਸਤੇਮਾਲ ਕੀਤਾ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।